ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਰੁੱਤ ਤੀਸਰੀ, ਸਾਖੀ ਸੱਤਵੀਂ। ਮਸੰਦਾਂ ਦੀ ਨਕਲ ਸਤਿਗੁਰੂ ਜੀ ਨੇ ਦੇਖੀ। ਸਿੱਖੀ ਦੇ ਪ੍ਰਚਾਰ ਵਾਸਤੇ ਮਸੰਦਾਂ ਦੀ ਸਥਾਪਨਾ ਹੋਈ। ਬੜੇ ਨੇਕ ਧਰਮੀ, ਭੱਜਨੀਕ, ਮਿੱਠ ਬੋਲੜਿਆਂ ਤੇ ਉੱਚੇ ਚਾਲ ਚੱਲਣ ਵਾਲਿਆਂ ਸਿੱਖਾਂ ਨੂੰ ਮਸੰਦ ਮੁਕੱਰਰ ਕੀਤਾ ਜਾਂਦਾ ਸੀ। ਉਹਨਾਂ ਦੇ ਕੋਲ ਇਲਾਕੇ ਹੁੰਦੇ ਸਨ। ਉਹ ਆਪੋ ਆਪਣੇ ਇਲਾਕਿਆਂ ਵਿੱਚ ਸਿੱਖੀ ਪ੍ਰਚਾਰ ਵੀ ਕਰਦੇ ਤੇ ਗੁਰੂ ਘਰ ਵਾਸਤੇ ਦਸਵੰਧ ਵੀ ਉਗਰਾਉਂਦੇ ਸਨ। ਇਹ ਮਸੰਦਾਂ ਦਾ ਸਿਲਸਿਲਾ ਕਿਉਂਕਿ ਪੁਰਾਣਾ ਸੀ ਤੇ ਇਸ ਵਿੱਚ ਸੁਧਾਰ ਨਾ ਹੋਇਆ। ਜਿਹੜਾ ਮਸੰਦ ਚਲਾਣਾ ਕਰ ਜਾਂਦਾ ਜਾਂ ਢਿੱਲਾ ਮੱਠਾ ਹੋ ਜਾਂਦਾ, ਉਸ ਦੇ ਪੁੱਤਰ ਨੂੰ ਮਸੰਦ ਬਣਾਇਆ ਜਾਂਦਾ। ਵਿਰਸੇ ਵਿੱਚ ਮਹੰਤੀ ਮਿਲਣ ਦੇ ਸਿਲਸਿਲੇ ਨੇ ਮਸੰਦਾਂ ਦੀ ਹਾਲਤ ਖਰਾਬ ਕਰ ਦਿੱਤੀ। ਉਹਨਾਂ ਵਿੱਚੋਂ ਬਹੁਤੇ ਹੰਕਾਰੀ, ਲਾਲਚੀ, ਕਾਮੀ, ਕ੍ਰੋਧੀ ਤੇ ਠੱਗ ਪੈਦਾ ਹੋ ਗਏ। ਉਹ ਸਿੱਖ ਸੰਗਤ ਨੂੰ ਬਹੁਤ ਤੰਗ ਕਰਦੇ। ਸਿੱਖ ਭੋਲੇ ਭਾਲੇ ਸ਼ਰਧਾਲੂ ਸਨ। ਉਹ ਮਸੰਦਾਂ ਨੂੰ ਵੀ ਸਤਿਗੁਰੂ ਜੀ ਦਾ ਰੂਪ ਸਮਝਦੇ ਸਨ। ਮਸੰਦ ਜੋ ਵਸਤੂ ਸਿੱਖਾਂ ਕੋਲੋਂ ਮੰਗਦੇ, ਸੋ ਵਸਤੂ ਸਿੱਖ ਭੇਟਾ ਕਰਦੇ। ਸਿੱਖ ਇਹ ਸਮਝਦੇ ਕਿ ਸ਼ਾਇਦ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਮਸੰਦ ਉਹਨਾਂ ਦੀ ਪ੍ਰੀਖਿਆ ਕਰ ਰਹੇ ਹਨ। ਜਦੋਂ ਤਨ, ਮਨ ਤੇ ਧਨ ਸਤਿਗੁਰੂ ਜੀ ਦੇ ਹਵਾਲੇ ਕਰ ਦਿੱਤਾ ਹੈ ਤਾਂ ਮੁਛੰਦਗੀ ਕਿਸ ਗੱਲ ਦੀ, ਸਭ ਕੁਝ ਸਤਿਗੁਰੂ ਲੈ ਜਾਵੇ। ਮਸੰਦਾਂ ਦੀਆਂ ਬੇਈਮਾਨੀਆਂ ਦੀ ਕਥਾ ਕਿਸੇ ਸਿੱਖ ਨੇ ਸਤਿਗੁਰੂ ਜੀ ਨੂੰ ਸੁਣਾਉਣ ਦਾ ਹੌਸਲਾ ਨਾ ਕੀਤਾ। ਮਸੰਦ ਇੱਕ ਦੂਸਰੇ ਮਸੰਦ ਦੇ ਖਿਲਾਫ ਆਖਦੇ, ਪਰ ਉਹਨਾਂ ਦੀ ਕੋਈ ਸੁਣਾਈ ਨਾ ਹੁੰਦੀ। ਇੱਕ ਦਿਨ ਐਸਾ ਭਾਣਾ ਵਰਤਿਆ ਕਿ ਮਸੰਦਾਂ ਦੀਆਂ ਬੁਰਾਈਆਂ ਦਾ ਪਾਜ ਖੁੱਲ੍ਹ ਹੀ ਗਿਆ। ਪੂਰਬ ਦੇਸ਼ ਪਟਨੇ ਦੇ ਲਾਗਿਓਂ ਦੇ ਸੇਠ ਰਾਮ ਲਾਲ ਜੜੀਏ ਨੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ। ਸੇਠ ਰਾਮ ਲਾਲ ਜੀ ਦੇ ਵੱਡੇ ਵਡੇਰਿਆਂ ਨੂੰ ਸਤਿਗੁਰੂ ਨਾਨਕ ਦੇਵ ਜੀ ਤੇ ਗੁਰੂ ਤੇਗ ਬਹਾਦਰ ਜੀ ਨੇ ਦਰਸ਼ਨ ਦਿੱਤੇ ਸਨ। ਸਤਿਗੁਰੂ ਜੀ ਦੀਆਂ ਉਹਨਾਂ ਤੇ ਬਹੁਤ ਹੀ ਮਿਹਰਾਂ ਸਨ। ਮਾਇਆ ਦਾ ਅੰਤ ਨਹੀਂ ਸੀ। ਜਿੰਨੀ ਬਹੁਤੀ ਮਾਇਆ ਆਂਦੀ ਸੀ, ਉਤਨਾ ਹੀ ਬਹੁਤਾ ਉਹ ਗੁਰੂ ਘਰ ਨੂੰ ਪੂਜਦੇ ਤੇ ਕਰਤਾਰ ਨੂੰ ਯਾਦ ਕਰਦੇ ਸਨ। ਕਮਾਈ ਵਿੱਚੋਂ ਦਸਵੰਧ ਦਿੰਦੇ ਸਨ। ਘਰ ਦੇ ਲਾਗੇ ਧਰਮਸ਼ਾਲਾ ਤਿਆਰ ਕਰਵਾਈ ਹੋਈ ਸੀ ਤੇ ਆਏ ਗਏ ਨੂੰ ਪ੍ਰਸ਼ਾਦ ਵੀ ਛਕਾਉਂਦੇ ਸਨ। ਸੇਠ ਰਾਮ ਲਾਲ ਜੀ ਨੇ ਬੜੀ ਸ਼ਰਧਾ ਨਾਲ ਸਤਿਗੁਰੂ ਜੀ ਦੇ ਮਹਿਲਾਂ ਵਾਸਤੇ ਇੱਕ ਜੜਾਊ ਸੋਨੇ ਦਾ ਚੂੜਾ ਤਿਆਰ ਕਰਕੇ ਲਿਆਂਦਾ, ਜਿਸ ਦੀ ਕੀਮਤ ਕਈ ਹਜ਼ਾਰ ਰੁਪਏ ਸੀ। ਉਸ ਵਿੱਚ ਹੀਰੇ ਪੰਨਿਆਂ ਦੇ ਨਗ ਜੜੇ ਹੋਏ ਸਨ। ਉਹ ਚੂੜਾ ਭੇਟ ਕਰਦਿਆਂ ਹੋਇਆਂ ਉਸ ਦੀ ਜ਼ਬਾਨੋਂ ਸਰਸਰੀ ਨਿਕਲ ਗਿਆ, "ਸੱਚੇ ਪਾਤਸ਼ਾਹ, ਆਪ ਦੀ ਮਹਾਨ ਕਿਰਪਾ ਦ੍ਰਿਸ਼ਟੀ ਹੈ। ਮੇਰੇ ਪਰਿਵਾਰ ਉੱਤੇ ਬਰਕਤਾਂ ਹੀ ਬਰਕਤਾਂ ਹਨ। ਆਪ ਦੀ ਬਖਸ਼ੀ ਹੋਈ ਦਾਤ ਵਿੱਚੋਂ ਪਹਿਲਾਂ ਵੀ ਮੈਂ ਐਸਾ ਚੂੜਾ ਬਣਾ ਕੇ ਭੇਜਿਆ ਹੈ।
ਬਲਾਕੀ ਚੰਦ ਮਸੰਦ ਦੇ ਰਾਹੀਂ ਉਹ ਜ਼ਰੂਰ ਆਪ ਨੂੰ ਪਸੰਦ ਆਇਆ ਹੋਵੇਗਾ। ਉਹ ਚੂੜਾ ਵੀ ਐਸੀ ਹੀ ਮਿਹਨਤ ਤੇ ਪ੍ਰੀਤ ਭਗਤ ਨਾਲ ਤਿਆਰ ਹੋਇਆ ਸੀ। ਭਾਈ ਰਾਮ ਲਾਲ, ਐਸਾ ਚੂੜਾ ਅਸਾਂ ਤਾਂ ਅੱਗੇ ਦੇਖਿਆ ਨਹੀਂ, ਨਾ ਬਲਾਕੀ ਚੰਦ ਨੇ ਕੁਝ ਦੱਸਿਆ ਹੈ। ਸਤਿਗੁਰੂ ਜੀ ਨੇ ਫਰਮਾਇਆ, ਦਾਤਾ, ਮੈਂ ਤੇ ਝੂਠ ਨਹੀਂ ਬੋਲਦਾ। ਆਪ ਦੀਆਂ ਬਖਸ਼ਿਸ਼ਾਂ ਦਾ ਅੱਗੇ ਹੀ ਅੰਤ ਨਹੀਂ। ਬਲਾਕੀ ਚੰਦ ਨੂੰ ਪੁੱਛ ਸਕਦੇ ਹੋ, ਸ਼ਾਇਦ ਉਸ ਨੂੰ ਆਪ ਦੇ ਹਜ਼ੂਰ ਪੇਸ਼ ਕਰਨ ਦਾ ਖਿਆਲ ਨਾ ਰਿਹਾ ਹੋਵੇ। ਲਾਗੇ ਬੈਠੀ ਸਿੱਖ ਸੰਗਤ ਉਸ ਵੇਲੇ ਕੰਨਾਂ ਵਿੱਚ ਗੱਲਾਂ ਕਰਨ ਲੱਗ ਪਈ। ਇੱਕ ਮਸੰਦ, ਜਿਹੜਾ ਬਲਾਕੀ ਚੰਦ ਨਾਲ ਵਿਗੜਿਆ ਹੋਇਆ ਸੀ, ਸਤਿਗੁਰੂ ਜੀ ਦੇ ਨੇੜੇ ਹੋ ਕੇ ਉੱਚੀ ਕਹਿਣ ਲੱਗਾ, ਐਸਾ ਬਲਾਕੀ ਚੰਦ ਦੀ ਇਸਤਰੀ ਦੇ ਹੱਥੀਂ ਜ਼ਰੂਰ ਦੇਖਿਆ ਸੀ। ਪਤਾ ਨਹੀਂ ਉਹ ਸੇਠ ਜੀ ਦਾ ਭੇਟ ਕੀਤਾ ਹੋਇਆ ਹੈ ਜਾਂ ਬਲਾਕੀ ਚੰਦ ਨੇ ਆਪ ਕਿਤਿਓਂ ਤਿਆਰ ਕਰਵਾਇਆ ਹੈ। ਸਤਿਗੁਰੂ ਜੀ ਨੇ ਉਸੇ ਵੇਲੇ ਬ੍ਰਹਮ ਸ਼ਕਤੀ ਨਾਲ ਜਾਂਚਿਆ ਕਿ ਸੇਠ ਰਾਮ ਲਾਲ ਤੇ ਬਲਾਕੀ ਚੰਦ ਦੋਹਾਂ ਵਿੱਚੋਂ ਕਿਹੜਾ ਸੱਚਾ ਹੈ। ਉਹਨਾਂ ਨੇ ਉਸੇ ਵੇਲੇ ਬਲਾਕੀ ਚੰਦ ਦੇ ਘਰ ਦੀ ਤਲਾਸ਼ੀ ਦਾ ਹੁਕਮ ਦਿੱਤਾ। ਜਦ ਤਲਾਸ਼ੀ ਹੋਈ ਤਾਂ ਚੂੜਾ ਤੇ ਹੋਰ ਬਹੁਤ ਸਾਰਾ ਕੀਮਤੀ ਸਮਾਨ ਮਿਲਿਆ, ਜੋ ਕਿ ਸਿੱਖ ਸੰਗਤਾਂ ਵੱਲੋਂ ਭੇਟਾ ਕੀਤਾ ਗਿਆ ਸੀ। ਸਾਰਾ ਸਮਾਨ ਇਕੱਠਾ ਕਰਕੇ ਸਤਿਗੁਰੂ ਜੀ ਦੇ ਪਾਸ ਲਿਆ ਰੱਖਿਆ ਗਿਆ। ਸੰਗਤ ਦੇਖ ਕੇ ਬਹੁਤ ਹੈਰਾਨ ਹੋਈ, ਕਿਉਂਕਿ ਬਲਾਕੀ ਚੰਦ ਉਹਨਾਂ ਮਸੰਦਾਂ ਵਿੱਚੋਂ ਸੀ ਜਿਹੜੇ ਬੜੇ ਨੇਕ ਤੇ ਧਰਮਾਤਮਾ ਗਿਣੇ ਜਾਂਦੇ ਸਨ। ਉਹਨਾਂ ਸਭ ਨੇ ਮੁਖ ਵਿੱਚ ਉਂਗਲਾਂ ਪਾ ਲਈਆਂ। ਸਤਿਗੁਰੂ ਜੀ ਦੇ ਹੁਕਮ ਨਾਲ ਬਲਾਕੀ ਚੰਦ ਨੂੰ ਫੜ ਕੇ ਆਨੰਦਗੜ੍ਹ ਦੇ ਕਿਲ੍ਹੇ ਦੀ ਕੋਠੜੀ ਵਿੱਚ ਡੱਕ ਦਿੱਤਾ ਗਿਆ। ਉਹ ਕੋਠੜੀ ਹਵਾਲਾਤ ਦੇ ਤੌਰ ਤੇ ਵਰਤੀ ਜਾਂਦੀ ਸੀ। ਉਸ ਵੇਲੇ ਇੱਕ ਹੋਰ ਕੌਤਕ ਹੋਇਆ। ਸਿਆਣੇ ਸਿੱਖਾਂ ਨੇ ਮਸੰਦ ਦਾ ਪਾਜ ਪ੍ਰਗਟ ਕਰਨ ਵਾਸਤੇ ਇੱਕ ਲੀਲਾ ਰਚੀ। ਭਾਈ ਨੰਦ ਚੰਦ ਦੀਵਾਨ, ਮਾਮਾ ਕਿਰਪਾਲ ਚੰਦ ਜੀ ਤੇ ਹੋਰ ਸਿੱਖਾਂ ਦੀ ਸਲਾਹ ਨਾਲ ਭੰਡ ਮਰਾਸੀਆਂ ਪਾਸੋਂ ਮਸੰਦਾਂ ਦੀ ਨਕਲ ਤਿਆਰ ਕਰਵਾਈ। ਨਕਲ ਨਾਟਕ ਦੀ ਜੋ ਕਹਾਣੀ ਉਹ ਸੱਚੀ ਸੀ, ਇੱਕ ਸਿੱਖ ਨਾਲ ਵਰਤੀ ਸੀ, ਉਹ ਵੀ ਹਾਜ਼ਰ ਸੀ ਤੇ ਮਸੰਦ ਵੀ ਅਨੰਦਪੁਰ ਹੀ ਸੀ। ਵਿਸਾਖੀ ਦਾ ਪੁਰਬ ਹੋਣ ਕਰਕੇ ਸਿੱਖ ਸੰਗਤ ਬਹੁਤ ਆਈ ਹੋਈ ਸੀ। ਨਕਲ ਦਾ ਨਾਟਕ ਖੇਡਣ ਵਾਸਤੇ ਇੱਕ ਖੁੱਲ੍ਹੀ ਥਾਂ ਚੁਣੀ ਗਈ। ਸਤਿਗੁਰੂ ਜੀ ਦੇ ਬਿਰਾਜਣ ਵਾਸਤੇ ਆਸਣ ਰੱਖਿਆ ਗਿਆ। ਸਾਹਿਬਾਂ ਦੇ ਹਾਜ਼ਰ ਹੋਣ ਤੇ ਨਕਲ ਸ਼ੁਰੂ ਹੋਈ ਸੀ, ਜੋ ਇਸ ਤਰ੍ਹਾਂ ਸੀ। ਇੱਕ ਮਸੰਦ ਜੋ ਵੱਡੀ ਗੋਗੜ ਵਾਲਾ ਤੇ ਉੱਚਾ ਲੰਮਾ ਜਵਾਨ ਸੀ, ਉਹ ਇੱਕ ਵੇਸਵਾ, ਦੋ ਘੋੜੇ, ਦੋ ਨੌਕਰ ਤੇ ਦੋ ਕੁੱਤਿਆਂ ਨੂੰ ਨਾਲ ਲੈ ਕੇ ਇੱਕ ਭੋਲੇ ਭਾਲੇ ਗਰੀਬ ਸਿੱਖ ਦੇ ਘਰ ਜਾ ਰਿਹਾ ਸੀ। ਸਬੱਬ ਨਾਲ ਉਸ ਵੇਲੇ ਸਿੱਖ ਵੀ ਘਰ ਨਹੀਂ ਸੀ। ਉਹਦੀ ਇਸਤਰੀ ਤੇ ਜਵਾਨ ਲੜਕੀ ਸੀ। ਉਹਨਾਂ ਦੋਹਾਂ ਜਦੋਂ ਦੇਖਿਆ ਕਿ ਗੁਰੂ ਜੀ ਦਾ ਸੇਵਕ ਸਿੱਖ ਉਹਨਾਂ ਦੇ ਘਰ ਆਇਆ ਹੈ, ਤਾਂ ਉਹ ਪ੍ਰਸੰਨ ਹੋ ਕੇ ਅੱਗੇ ਵਧੇ, ਜੀ ਆਇਆਂ ਨੂੰ ਆਖਿਆ ਤੇ ਮਸੰਦ ਦੇ ਪੈਰਾਂ ਉੱਪਰ ਦੋਹਾਂ ਨੇ ਮੱਥਾ ਟੇਕਿਆ।
ਜਦੋਂ ਮੱਥਾ ਟੇਕ ਕੇ ਸਿਰ ਉੱਪਰ ਚੁੱਕਿਆ ਤਾਂ ਮਸੰਦ ਨੇ ਮੱਥੇ ਉੱਤੇ ਤਿਉੜੀ ਪਾ ਕੇ ਕਿਹਾ, "ਸਿੱਖ ਕਿੱਥੇ ਹੈ?" ਘਰ ਦੀ ਇਸਤਰੀ ਬੋਲੀ, "ਮਹਾਰਾਜ ਹੁਣੇ ਆ ਜਾਂਦੇ ਹਨ, ਕਿਤੇ ਬਾਹਰ ਖੇਤਾਂ ਨੂੰ ਗਏ ਹੋਏ ਹਨ। ਆਈਏ, ਆਪ ਬਿਰਾਜੀਏ, ਜੋ ਸਰੇ ਬਣੇਗਾ ਗੁਰੂ ਜੀ ਦੀ ਕਿਰਪਾ ਨਾਲ ਅਸੀਂ ਸੇਵਾ ਕਰਾਂਗੀਆਂ।" ਬਹੁਤ ਗੁਰੂ ਮਾੜਾ ਤੇ ਨਿਭਾਗਾ ਹੈ, ਗੁਰੂ ਉਹਦੇ ਘਰ ਆਏ, ਉਹ ਘਰ ਨਹੀਂ ਰਿਹਾ। ਕੈਸੇ ਭਵਸਾਗਰ ਤੋਂ ਪਾਰ ਹੋ ਸਕੇਗਾ? ਕਦੀ ਨਹੀਂ, ਨਰਕ ਨੂੰ ਜਾਵੇਗਾ, ਨਰਕ ਨੂੰ। ਮਸੰਦ ਦੇ ਕਠੋਰ ਬਚਨ ਸਨ। ਸਿੱਖਣੀ ਨੇ ਵਾਹੋ ਦਾਹੀ ਘਰ ਦਾ ਵਿਹੜਾ ਤੇ ਸੁਫਾ ਸਾਫ਼ ਕੀਤਾ। ਸੁਫੇ ਦੇ ਵਿੱਚ ਪਲੰਘ ਵਿਛਾ ਦਿੱਤੇ। ਮਸੰਦ ਨੂੰ ਬੈਠਣ ਵਾਸਤੇ ਕਿਹਾ। ਭਾਵੇਂ ਉਹ ਮੰਜੇ ਚੰਗੇ ਮਾੜੇ ਸਨ, ਫਿਰ ਵੀ ਬੁੜਬੁੜ ਕਰਕੇ ਗਾਲ੍ਹਾਂ ਦੇ ਕੇ ਬੈਠ ਗਈ। ਸਿੱਖਣੀ ਤਾਂ ਰੋਟੀ ਦਾ ਪ੍ਰਬੰਧ ਕਰਨ ਲੱਗੀ ਤੇ ਉਸ ਦੀ ਮੁਟਿਆਰ ਲੜਕੀ ਨੂੰ ਵੇਸਵਾ ਦੇ ਪੈਰ ਕੁੱਟਣ ਵਾਸਤੇ ਲਾ ਲਿਆ। ਕੁਆਰੀ ਤੇ ਭੋਲੀ ਭਾਲੀ ਕੰਨਿਆ ਸਤਿਗੁਰੂ ਜੀ ਉੱਤੇ ਸ਼ਰਧਾ ਰੱਖਦੀ ਹੋਈ ਮਸੰਦ ਤੇ ਵੇਸਵਾ ਨੂੰ ਗੁਰੂ ਸਮਝ ਕੇ ਬੜੇ ਉਤਸ਼ਾਹ ਨਾਲ ਸੇਵਾ ਕਰਨ ਲੱਗੀ। ਘੋੜਿਆਂ ਨੂੰ ਤੂੜੀ ਤੇ ਦਾਣਾ ਤਾਂ ਮਸੰਦਾਂ ਦੇ ਸੇਵਕਾਂ ਨੇ ਖੁਰਲੀ ਵਿੱਚੋਂ ਚੁੱਕ ਕੇ ਪਾ ਦਿੱਤਾ, ਪਰ ਨਾਲ ਹੀ ਪੱਕੀ ਨਿਹਾਰੀ ਮੰਗੀ। ਪੱਕੀ ਨਿਹਾਰੀ ਵਿੱਚ ਘਿਓ ਹੁੰਦਾ ਹੈ। ਸਿੱਖਣੀ ਨੇ ਹੱਥ ਜੋੜ ਕੇ ਬੇਨਤੀ ਕੀਤੀ, "ਮਹਾਰਾਜ, ਘਿਓ ਘਰ ਨਹੀਂ। ਸਿੱਖ ਆਉਂਦਾ ਹੈ ਤਾਂ ਘਿਓ ਦੁਕਾਨ ਤੋਂ ਮੁੱਲ ਲਿਆ ਕੇ ਦਿੰਦਾ ਹੈ।" ਇਹ ਸੁਣ ਕੇ ਮਸੰਦ ਦੇ ਦਿਮਾਗ ਦਾ ਪਾਰਾ ਉੱਚਾ ਹੋ ਗਿਆ। ਉਸਨੇ ਬਹੁਤ ਸਾਰੀਆਂ ਬਦ ਅਸੀਸਾਂ ਦੇ ਨਾਲ ਤਿੰਨ ਚਾਰ ਗਾਲ੍ਹਾਂ ਵੀ ਕੱਢ ਦਿੱਤੀਆਂ। ਅਜੇ ਕੁਬੋਲ ਬੋਲ ਹੀ ਰਿਹਾ ਸੀ ਕਿ ਸਿੱਖ ਬਾਹਰੋਂ ਆ ਗਿਆ। ਭੋਲੇ ਸਿੱਖ ਨੇ ਗੁਰੂ ਕੇ ਆਏ ਜਾਣ ਕੇ ਕਾਹਲੀ ਨਾਲ ਮਸੰਦਾਂ ਦੇ ਚਰਨਾਂ ਉੱਪਰ ਮੱਥਾ ਟੇਕਿਆ। ਉਹ ਮੱਥਾ ਕੀ ਸੀ, ਬਲਦੀ ਉੱਤੇ ਤੇਲ ਸੀ। ਮਸੰਦ ਨੇ ਅਸੀਸ ਦੇਣ ਦੀ ਥਾਂ ਉਸ ਨੂੰ ਲੱਤ ਮਾਰੀ ਤੇ ਆਖਿਆ, "ਕੀ ਸਤਿਗੁਰੂ ਜੀ ਦੇ ਬਚਨ ਭੁੱਲ ਗਿਆ ਹੈ? ਕੀ ਗੁਰੂ ਘਰ ਦੀ ਮਰਿਆਦਾ ਯਾਦ ਨਹੀਂ ਰਹੀ, ਜੋ ਬਿਨਾਂ ਕਿਸੇ ਵਸਤੂ ਭੇਟ ਕਰਨ ਦੇ ਖਾਲੀ ਮੱਥਾ ਟੇਕਦਾ ਹੈ? ਹੋਸ਼ ਤੋਂ ਕੰਮ ਲੈ, ਜਾ ਤੇ ਦਰਸ਼ਨੀ ਭੇਟਾ ਲਿਆ ਤੇ ਜਲ ਪਾਣੀ ਦਾ ਪ੍ਰਬੰਧ ਕਰ। ਕਮ ਅਕਲ ਲੋਕ ਮੂਰਖ, ਮਰਿਆਦਾ ਵੀ ਭੁੱਲ ਜਾਂਦੇ ਹਨ। ਸਿਰ ਖੱਪ ਜਾਂਦਾ ਹੈ ਦੱਸਦਿਆਂ। ਹੌਲੀ ਬੁੱਧੀ ਵਾਲੇ। ਚੱਲ ਛੇਤੀ ਕਰ, ਮੇਰੇ ਮੂੰਹ ਵੱਲ ਕੀ ਦੇਖਦਾ ਹੈ? ਬੇਗਮ ਸਾਹਿਬਾ ਨੇ ਇਸ਼ਨਾਨ ਕਰਨਾ ਹੈ, ਇਸ ਵਾਸਤੇ ਦਹੀਂ, ਤੇਲ, ਵੇਸਣ ਦੀ ਲੋੜ ਹੈ। ਕਿਸੇ ਚੀਜ਼ ਦੀ ਕਮੀ ਨਾ ਰਹੇ। ਸੇਵਾ ਕਰ ਲੈ, ਕਿਤੇ ਇਹ ਨਾ ਹੋਵੇ ਕਿ ਸ਼ੁਭ ਅਸੀਸ ਲੈਣ ਦੀ ਥਾਂ ਬਦ ਅਸੀਸਾਂ ਲੈ ਕੇ ਜਾਂ ਸੇਵਾ ਕਰਨ ਦੀ ਕੁਤਾਹੀ ਕਰਕੇ ਨਰਕ ਦੇ ਭਾਗੀ ਬਣੋ।" ਵਿਚਾਰੇ ਸਿੱਖ ਨੇ ਗਾਲ੍ਹਾਂ ਦਾ ਗੁੱਸਾ ਨਹੀਂ ਕੀਤਾ। ਹੱਥ ਜੋੜ ਕੇ ਖਿਮਾ ਮੰਗਦਾ ਰਿਹਾ ਤੇ ਲੜਕੀ ਨੂੰ ਤਾਂ ਵੇਸਵਾ ਦੀਆਂ ਸੇਵਾ ਵਿੱਚ ਲਾ ਦਿੱਤਾ ਤੇ ਸਿੰਘਣੀ ਰੋਟੀ ਦਾ ਪ੍ਰਬੰਧ ਕਰਨ ਲੱਗੀ ਤੇ ਸਿੱਖ ਵਸਤੂਆਂ ਲਿਆਉਣ ਲੱਗਾ। ਉਸ ਕੋਲ ਪੈਸੇ ਨਹੀਂ ਸਨ। ਉਸਨੇ ਸਿੱਖਣੀ ਦੀ ਨੱਥ ਗਹਿਣੇ ਰੱਖ ਕੇ ਸਾਰਾ ਸਮਾਨ ਹੱਟੀ ਤੋਂ ਮੁੱਲ ਲਿਆਂਦਾ।
ਸਭ ਸਮਾਨ ਲਿਆ ਕੇ ਉਸਨੇ ਵੈਸ਼ਨੋ ਭੋਜਨ ਤਿਆਰ ਕਰਵਾਇਆ, ਜਿਸ ਵਿੱਚ ਖੀਰ ਤੇ ਕੜਾਹ ਪ੍ਰਸ਼ਾਦ ਸੀ। ਫਿਰ ਉਹ ਦਰਸ਼ਨੀ ਭੇਟਾ ਦੇਣ ਵਾਸਤੇ ਮਸੰਦ ਵੱਲ ਹੋਇਆ। ਦਰਸ਼ਨੀ ਭੇਟਾ ਵਿੱਚ ਤੌੜੀ ਦੁੱਧ ਦੀ, 2 ਰੁਪਏ ਤੇ ਖੰਡ ਸੀ। ਮਸੰਦ ਨੇ ਅੱਗੋਂ ਕਿਹਾ, ਵਛੇਰਿਆਂ ਵਾਸਤੇ ਸੇਰ ਮੱਖਣ ਚਾਹੀਦਾ ਹੈ ਅਤੇ ਪਾਅ ਲਾਲ ਮਿਰਚਾਂ। ਉਹਨਾਂ ਬੇਜ਼ੁਬਾਨਾਂ ਦੀ ਸੇਵਾ ਕਰੇਂਗਾ ਤਾਂ ਤੇਰੀਆਂ ਇਹ ਵਸਤੂਆਂ ਪ੍ਰਵਾਨ ਚੜ੍ਹਨਗੀਆਂ। ਇਹ ਸੁਣ ਕੇ ਸਿੱਖ ਘਬਰਾਇਆ ਨਹੀਂ। ਉਹ ਔਖਾ ਸੁਖਾਲਾ ਹੋ ਕੇ ਸੇਰ ਮੱਖਣ ਵੀ ਲੈ ਆਇਆ। ਜਿਹੜਾ ਦੁੱਧ ਸੀ, ਉਹ ਕੁੱਤਿਆਂ, ਨੌਕਰਾਂ ਤੇ ਵਛੇਰਿਆਂ ਨੂੰ ਪਿਆਲਿਆ। ਆਪਣੇ ਤੇ ਕੰਜਰੀ ਵਾਸਤੇ ਹੋਰ ਦੁੱਧ ਮੰਗਵਾਇਆ। ਜੋ ਸਿੱਖਣੀ ਦੂਸਰੇ ਘਰੋਂ ਲਿਆਈ, ਉਹ ਦੁੱਧ ਦੋਹਾਂ ਨੇ ਪੀਤਾ। ਪੂਰੀ ਸ਼ਰਧਾ ਨਾਲ ਸਿੱਖਣੀ ਨੇ ਪ੍ਰਸ਼ਾਦ ਤਿਆਰ ਕੀਤਾ ਸੀ। ਥਾਲੀਆਂ ਵਿੱਚ ਪਰੋਸ ਕੇ ਜਦੋਂ ਮਸੰਦ ਅੱਗੇ ਬੇਨਤੀ ਕੀਤੀ ਤਾਂ ਉਹ ਪ੍ਰਸ਼ਾਦ ਛਕਣ ਵਾਸਤੇ ਉੱਠ ਕੇ ਚੌਤਰੇ ਵੱਲ ਹੋਇਆ, ਪਰ ਖੀਰ ਦੇਖ ਕੇ ਉਸਦੇ ਸੱਤੀਂ ਕੱਪੜੀਂ ਅੱਗ ਲੱਗ ਪਈ। ਉਹ ਨੱਕ ਚੜ੍ਹਾ ਕੇ ਤੇ ਮੱਥੇ ਉੱਤੇ ਤਿਉੜੀ ਪਾ ਕੇ ਬੋਲਿਆ, "ਗੁਰੂ ਮਾਰਿਆ ਪਾਪੀਆ, ਇਹ ਬ੍ਰਾਹਮਣਾਂ ਦਾ ਖਾਜਾ ਹੈ। ਅਸੀਂ ਸਤਿਗੁਰੂ ਜੀ ਦੇ ਸਿੱਖ ਹਾਂ, ਅਸਾਂ ਨੂੰ ਸ਼ਰਾਬ ਤੇ ਮਹਾਂਪ੍ਰਸ਼ਾਦ ਦੀ ਲੋੜ ਹੈ। ਅੱਛਾ, ਤੇਰੀ ਇਹੋ ਇੱਛਾ ਹੈ ਕਿ ਸ਼ਰਾਬ ਦੇ ਕੇ ਤੇਰਾ ਬੇੜਾ ਗਰਕ ਕਰੀਏ ਤਾਂ ਠੀਕ ਹੈ।" ਇਹ ਆਖ ਕੇ ਮਸੰਦ ਨੇ ਖੀਰ ਦੀਆਂ ਥਾਲੀਆਂ ਕੁੱਤਿਆਂ ਅੱਗੇ ਰੱਖ ਦਿੱਤੀਆਂ ਤੇ ਸੇਵਕਾਂ ਨੂੰ ਹੁਕਮ ਦਿੱਤਾ, "ਚਲੋ ਭਾਈ, ਘੋੜਿਆਂ ਤੇ ਕਾਠੀਆਂ ਪਾਓ, ਚਲੋ ਚੱਲੀਏ, ਕਿਸੇ ਹੋਰ ਘਰ ਜਾ ਕੇ ਪ੍ਰਸ਼ਾਦਾ ਛਕਾਂਗੇ।" ਸਿੱਖ ਸਿੱਖਣੀ ਵਿਆਕੁਲ ਹੋ ਕੇ ਮਸੰਦਾਂ ਦੇ ਚਰਨਾਂ ਉੱਪਰ ਡਿੱਗ ਪਏ। ਰੋ ਰੋ ਕੇ ਖਿਮਾ ਮੰਗੀ ਤੇ ਬੇਨਤੀ ਕੀਤੀ, "ਮਹਾਰਾਜ, ਸ਼ਰਾਬ ਲੈ ਆਉਂਦੇ ਹਾਂ, ਮਾਸ ਤਿਆਰ ਕੀਤਾ ਜਾਂਦਾ ਹੈ। ਤੁਸੀਂ ਨਾਰਾਜ਼ ਹੋ ਕੇ ਨਾ ਜਾਵੋ, ਮਿਹਰ ਕਰੋ ਤੇ ਅਸਾਂ ਤੇ ਦਇਆ ਰੱਖੋ।" ਬੇਨਤੀਆਂ ਕਰਨ ਤੇ ਦੰਦੀਆਂ ਵਿਲਕਣ ਦੇ ਪਿੱਛੋਂ ਮਸੰਦ ਰੁਕਿਆ। ਸਿੱਖ ਨੇ ਦੋ ਬੋਤਲਾਂ ਸ਼ਰਾਬ ਤੇ ਬੱਕਰੇ ਦਾ ਮਾਸ ਲਿਆਂਦਾ। ਮਿਰਚ ਮਸਾਲੇ ਪਾ ਕੇ ਰਿੰਨ੍ਹਿਆ ਤੇ ਮਸੰਦ ਅਤੇ ਵੇਸਵਾ ਨੂੰ ਪ੍ਰਸੰਨ ਕੀਤਾ। ਸਵੇਰ ਹੋਈ ਤਾਂ ਫਿਰ ਤੁਰਨ ਵੇਲੇ ਭੇਟਾ ਮੰਗੀ। ਖੈਰ, ਸਿੱਖ ਨੇ ਜਿਵੇਂ ਕਿਵੇਂ ਤੁਰਦਿਆਂ ਤੱਕ ਮਸੰਦ ਦੀਆਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ। ਅੰਤ ਵੇਲੇ ਮਸੰਦ ਨੇ ਆਪਣੇ ਨੌਕਰ ਵਾਸਤੇ ਸਿੱਖ ਦੀ ਕੰਨਿਆ ਦਾ ਦਾਨ ਵੀ ਮੰਗ ਲਿਆ। ਉਹ ਵੀ ਸਿੱਖ ਨੇ ਹਾਂ ਕਰ ਦਿੱਤੀ। ਸੁਵਾਂਗੀਆਂ ਨਾਟਕਕਾਰਾਂ ਕੋਲੋਂ ਇਹ ਮਸੰਦ ਦੀ ਕਾਲੀ ਕਰਤੂਤ ਦਾ ਨਾਟਕ ਦੇਖਿਆ ਤਾਂ ਸਾਹਿਬ ਕ੍ਰੋਧਵਾਨ ਹੋ ਗਏ। ਨਾਟਕ ਮੰਡਲੀ ਦੇ ਮੁਖੀ ਨੂੰ ਸੱਦ ਕੇ ਆਖਣ ਲੱਗੇ, "ਕੀ ਇਹ ਸੱਚ ਹੈ?" "ਹਾਂ ਮਹਾਰਾਜ, ਅੱਖਰ ਅੱਖਰ ਸੱਚ ਹੈ। ਸਿੱਖ ਸੰਗਤਾਂ ਦੇ ਚਿਹਰਿਆਂ ਵੱਲ ਦੇਖੋ, ਅੰਤਰਜਾਮੀ ਹੋ। ਦੇਖੋ, ਪੁੱਛੋ, ਕੀ ਮਸੰਦ ਇਸ ਤਰ੍ਹਾਂ ਨਹੀਂ ਕਰਦੇ? ਮਸੰਦਾਂ ਕੋਲੋਂ ਲੁਕਾਈ ਬਹੁਤ ਤੰਗ ਹੈ।" ਇਹ ਕੁਝ ਸੁਣ ਕੇ ਸਤਿਗੁਰੂ ਜੀ ਨੇ ਹੁਕਮ ਦਿੱਤਾ, "ਸਾਰੇ ਮਸੰਦਾਂ ਨੂੰ ਸੱਦ ਕੇ ਲਿਆਓ। ਨਾਲ ਹੀ ਦੱਸ, ਜਿਸ ਮਸੰਦ ਦੀ ਇਹ ਕਰਤੂਤ ਹੈ, ਉਹ ਕੌਣ ਹੈ? ਉਸ ਨੂੰ ਵੀ ਪੇਸ਼ ਕਰੋ।" ਸਾਹਿਬਾਂ ਦੇ ਹੁਕਮ ਹੁੰਦੇ ਹੀ ਸਾਰੇ ਮਸੰਦਾਂ ਨੂੰ ਸੱਦਿਆ ਗਿਆ। ਤਿੰਨ ਚਾਰ ਮਸੰਦ ਤਾਂ ਅਨੰਦਪੁਰੀ ਨੂੰ ਹੀ ਛੱਡ ਗਏ ਤੇ ਬਾਕੀ ਦਿਆਂ ਦੇ ਦਿਲ ਡੋਲ ਗਏ। ਚਏ ਮਏ ਮਸੰਦ ਵੱਲ ਇਸ਼ਾਰਾ ਕਰਕੇ ਆਖਿਆ ਗਿਆ, "ਸੱਚੇ ਪਾਤਸ਼ਾਹੋ, ਇਹ ਮਸੰਦ ਕੰਜਰੀ ਨੂੰ ਕੋਲ ਰੱਖਦਾ ਤੇ ਸ਼ਰਾਬ ਦਾ ਸੇਵਨ ਕਰਦਾ ਹੈ।" ਸਾਹਿਬਾਂ ਨੇ ਉਸ ਨੂੰ ਫੜ ਲਿਆ। ਉਹ ਬਹੁਤ ਹੱਥ ਪੱਲਾ ਮਾਰਨ ਲੱਗਾ ਕਿ ਉਹ ਬੇਕਸੂਰ ਹੈ, ਪਰ ਉਸ ਦੀ ਕਿਸੇ ਨੇ ਗੱਲ ਨਾ ਸੁਣੀ। ਉਸ ਨੂੰ ਵੀ ਬਲਾਕੀ ਚੰਦ ਦੇ ਨਾਲ ਬੰਦ ਕਰ ਦਿੱਤਾ।
ਉਹ ਜਦ ਬੰਦ ਹੋ ਗਿਆ ਤਾਂ ਸਾਰੀ ਸੰਗਤ ਕੋਲੋਂ ਫਿਰ ਪੁੱਛਿਆ। ਜਿਹੜੀ ਜਿਹੜੀ ਵਸਤੂ ਕਿਸੇ ਮਸੰਦ ਨੂੰ ਸੰਗਤ ਨੇ ਦੇ ਕੇ ਭੇਜਿਆ ਸੀ, ਉਸ ਦੀ ਪੜਤਾਲ ਹੋਈ। ਮਸੰਦਾਂ ਦੇ ਘਰਾਂ ਤੋਂ ਬਹੁਤ ਵਸਤੂਆਂ ਨਿਕਲੀਆਂ। ਇਸ ਤਰ੍ਹਾਂ ਘਨੀਸ਼ਾਮ ਦਾਸ, ਭਾਈ ਚੇਤੋ ਮਸੰਦ ਆਦਿਕ ਨੂੰ ਚੁਣਿਆ ਗਿਆ। ਇਹ ਸਾਰੇ 10 ਸਨ। ਉਹਨਾਂ 10 ਨੂੰ ਹੀ ਬਹੁਤ ਕਰੜੀ ਸਜ਼ਾ ਦੇਣ ਦਾ ਹੁਕਮ ਕੀਤਾ। ਰਾਮ ਰਾਏ ਦੇ ਮਸੰਦਾਂ ਨੂੰ ਸਤਿਗੁਰੂ ਜੀ ਨੇ ਡੰਨ ਦਿੱਤਾ ਸੀ। ਉਸ ਡੰਨ ਨੇ ਪੱਥਰਾਂ ਨੂੰ ਕੰਬਾ ਦਿੱਤਾ ਸੀ। ਪਰ ਮੂਰਖ ਮਸੰਦ ਨਾ ਸਮਝੇ। ਇਹ ਗੁਰੂ ਘਰ ਦੀਆਂ ਵਸਤੂਆਂ ਨੂੰ ਹੜੱਪ ਕਰਦੇ ਹੋਏ ਬਦਚਲਨ ਹੋ ਗਏ ਸਨ। ਉਹਨਾਂ ਨੇ ਵਾਹਿਗੁਰੂ, ਸਤਿਗੁਰੂ ਤੇ ਲੋਕ ਲੱਜ ਨੂੰ ਭੁਲਾ ਹੀ ਦਿੱਤਾ ਸੀ। ਉਹਨਾਂ ਨੂੰ ਕਿਸੇ ਦਾ ਭੈ ਨਹੀਂ ਸੀ ਰਿਹਾ। ਇਹ ਵਿਚਾਰ ਸੀ ਕਿ ਸਿੱਖ ਕਦੀ ਸਤਿਗੁਰੂ ਜੀ ਨੂੰ ਨਹੀਂ ਦੱਸਣਗੇ, ਉਹ ਅੰਧ ਵਿਸ਼ਵਾਸੀ ਹਨ। ਦੂਸਰਾ, ਉਹਨਾਂ ਨੂੰ ਇਹ ਵੀ ਹੰਕਾਰ ਹੋ ਗਿਆ ਕਿ ਗੁਰੂ ਜੀ ਉਹਨਾਂ ਦੇ ਆਸਰੇ ਹੀ ਹਨ, ਉਹ ਹੀ ਬਾਹਰੋਂ ਸਿੱਖ ਸੰਗਤਾਂ ਨੂੰ ਪ੍ਰੇਰ ਕੇ ਲਿਆਉਂਦੇ ਹਨ। ਉਹ ਬਹੁਤੇ ਨਿਡਰ ਹੋ ਗਏ ਸਨ। ਉਹਨਾਂ ਦੀ ਮਾੜੀ ਦਸ਼ਾ ਸੁਧਾਰਨ ਵਾਲੀ ਸੀ। ਸਤਿਗੁਰੂ ਜੀ ਨੇ ਸਾਰਿਆਂ ਨੂੰ ਸੱਦ ਲਿਆ। ਇੱਕ ਕਤਾਰ ਵਿੱਚ ਖੜ੍ਹਾ ਕਰਕੇ ਹੁਕਮ ਦਿੱਤਾ ਕਿ ਮਸੰਦਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਇਹ ਡੰਨ ਦੇ ਯੋਗ ਹਨ, ਇਹਨਾਂ ਨੂੰ ਡੰਨ ਮਿਲਣਾ ਚਾਹੀਦਾ ਹੈ। ਬਲਾਕੀ ਚੰਦ ਨੇ ਚਾਈਮਏ ਦੇ ਤਾਂ ਹੱਥ ਕਟਵਾ ਦਿੱਤੇ ਅਤੇ ਦੂਸਰਿਆਂ ਨੂੰ ਵੀ ਯੋਗ ਡੰਨ ਦੇ ਕੇ ਅਨੰਦਪੁਰ ਤੋਂ ਬਾਹਰ ਕੱਢ ਦਿੱਤਾ। ਕਈਆਂ ਮਸੰਦਾਂ ਨੂੰ ਬਾਹਰੋਂ ਸੱਦਿਆ ਤੇ ਉਹਨਾਂ ਨੂੰ ਸੰਗਤਾਂ ਹੀ ਖੂਬ ਕੁੱਟਦੀਆਂ ਰਹੀਆਂ। ਚੂਹੜੀਆਂ ਦੇ ਇਲਾਕੇ ਦਾ ਭਾਈ ਫੇਰੂ ਮਸੰਦ ਸੀ। ਉਸ ਨੂੰ ਵੀ ਸੇਵਕਾਂ ਨੇ ਜਾ ਪੁੱਛਿਆ ਤੇ ਕਿਹਾ ਕਿ ਸਤਿਗੁਰੂ ਜੀ ਤੈਨੂੰ ਬੁਲਾਉਂਦੇ ਹਨ। ਉਸਨੇ ਪੁੱਛਿਆ, ਸਾਹਿਬਾਂ ਦਾ ਕੀ ਹੁਕਮ ਹੈ? ਤਾਂ ਸੇਵਕਾਂ ਨੇ ਕਿਹਾ, ਮੁਸ਼ਕਾਂ ਜੂੜ ਕੇ ਤੇ ਦਾੜ੍ਹੀ ਫੜ ਕੇ ਲਿਆਉਣਾ। ਅੱਗੋਂ ਭਾਈ ਫੇਰੂ ਨੇ ਕਿਹਾ, ਫਿਰ ਉਸੇ ਤਰ੍ਹਾਂ ਹੀ ਲੈ ਚੱਲੋ। ਪਰ ਸਿੱਖਾਂ ਵਿੱਚ ਉਸ ਦਾ ਸਤਿਕਾਰ ਬਹੁਤ ਸੀ। ਉਹ ਨਹੀਂ ਸਨ ਚਾਹੁੰਦੇ ਕਿ ਭਾਈ ਫੇਰੂ ਦੀ ਕਿਸੇ ਤਰ੍ਹਾਂ ਨਿਰਾਦਰੀ ਹੋਵੇ, ਕਿਉਂਕਿ ਉਹ ਖੁਦ ਇੱਕ ਚੰਗਾ ਮਸੰਦ ਸੀ। ਉਹ ਸਤਿਗੁਰੂ ਤੇ ਅਕਾਲ ਪੁਰਖ ਦਾ ਭੈ ਰੱਖਦਾ ਸੀ। ਉਹ ਧਰਮ ਦੀ ਕਿਰਤ ਕਰਦਾ ਸੀ। ਜਦੋਂ ਕਿਸੇ ਨੇ ਉਸ ਦੀਆਂ ਮੁਸ਼ਕਾਂ ਨਾ ਬੰਨ੍ਹੀਆਂ ਤੇ ਨਾ ਕਿਸੇ ਦਾੜ੍ਹੀ ਫੜੀ, ਤਾਂ ਉਸਨੇ ਆਪ ਹੀ ਦਾੜ੍ਹੀ ਫੜ ਲਈ ਤੇ ਆਪ ਹੀ ਆਪਣੀਆਂ ਮੁਸ਼ਕਾਂ ਜੂੜ ਲਈਆਂ। ਇਸ ਹਾਲਤ ਵਿੱਚ ਆਪਣੇ ਨਗਰ ਤੋਂ ਸ੍ਰੀ ਅਨੰਦਪੁਰ ਪੁੱਜਿਆ। ਜਦੋਂ ਉਸ ਨੂੰ ਸਤਿਗੁਰੂ ਜੀ ਨੇ ਦੇਖਿਆ ਤਾਂ ਕਿਹਾ, ਭਾਈ ਫੇਰੂ ਸੱਚੀ ਦਾੜ੍ਹੀ ਹੈ, ਇਸ ਦੇ ਲੰਗਰ ਚੱਲਣਗੇ, ਇਹਦੀ ਧਰਮਸ਼ਾਲਾ ਕਾਇਮ ਹੋਵੇਗੀ, ਇਸ ਨੂੰ ਸੁਤੰਤਰ ਕਰ ਦਿਓ। ਭਾਈ ਫੇਰੂ ਨੂੰ ਸੁਤੰਤਰ ਕੀਤਾ। ਉਹ ਬਹੁਤ ਪ੍ਰਸੰਨ ਹੋਇਆ। ਉਸ ਨੇ ਰੱਜ ਕੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ। ਸਾਰੇ ਮਸੰਦਾਂ ਨੂੰ ਕਰੜੀਆਂ ਸਜ਼ਾਵਾਂ ਦੇ ਕੇ ਸਾਹਿਬਾਂ ਨੇ ਸਿੱਖ ਸੰਗਤ ਤੇ ਬਾਕੀ ਦੇ ਮਸੰਦਾਂ ਨੂੰ ਸੰਬੋਧਨ ਕਰਕੇ ਆਖਿਆ, ਗੁਰੂ ਘਰ ਦੀ ਭੇਟਾ ਪੂਜਾ ਉਹ ਹੀ ਖਾ ਕੇ ਪਚਾ ਸਕਦਾ ਹੈ ਜਿਹੜਾ ਸੇਵਾ ਕਰੇ। ਜਿਹੜਾ ਸੇਵਾ ਨਹੀਂ ਕਰਦਾ, ਉਹ ਨਹੀਂ ਪਚਾ ਸਕਦਾ। ਇਸ ਵਾਸਤੇ ਸਿੱਖਾਂ ਨੂੰ ਬਚਣਾ ਚਾਹੀਦਾ ਹੈ। ਲਾਲਚ ਵਿੱਚ ਆ ਕੇ ਬੁੱਧੀ ਭ੍ਰਿਸ਼ਟ ਨਹੀਂ ਕਰਨੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।